ਜਿਵੇਂ ਤੁਸੀਂ ਬੋਰਡ ਪੜ੍ਹ ਲਿਆ ਜੀ, ਮੈਂ ਖੜਾ ਇਸ ਟਾਈਮ ਨੌਰਾ ਰਿਚਰਡ ਦੇ ਘਰ, ਤੇ ਨੌਰਾ ਰਿਚਰਡ ਕੌਣ ਸੀ, ਇਹਦੇ ਬਾਰੇ ਤੁਸੀਂ ਫੁੱਲ ਜਾਣਕਾਰੀ ਲੈਣੀ ਹੈ ਤਾਂ ਮੇਰੇ ਚੈਨਲ ਤੇ ਵੀਡੀਓ ਹੈਗੀ ਆ, ਉੱਥੇ ਜਾ ਕੇ ਤੁਸੀਂ ਫੁੱਲ ਜਾਣਕਾਰੀ ਲੈ ਸਕਦੇ ਹੋ। ਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ, ਜਦੋਂ ਵੀ ਤੁਸੀਂ ਹਿਮਾਚਲ ਘੁੰਮਣ ਆਓ, ਇਹ ਹੈਗਾ ਮੈਂ ਧਰਮਸ਼ਾਲਾ ਸਾਈਡ, ਧਰਮਸ਼ਾਲਾ ਤੋਂ ਪਾਲਮਪੁਰ ਜਿਹੜਾ ਹੈਗਾ, ਇਹ ਪਾਲਮਪੁਰ ਦਾ ਹੀ ਬਲੌਗ ਆਪਣੇ ਚੈਨਲ ਤੇ ਹੈਗਾ, ਉਹਦੇ ਤੁਸੀਂ ਸਾਰਾ ਦੇਖ ਸਕਦੇ ਹੋ। ਜਦੋਂ ਵੀ ਤੁਸੀਂ ਪਾਲਮਪੁਰ ਆਉਣਾ ਹੈ, ਪਾਲਮਪੁਰ ਤੋਂ ਇਹ ਬਾਰਾਂ ਤੇਰਾਂ ਕਿਲੋਮੀਟਰ ਦੂਰ ਇਹ ਘਰ ਹੈ ਨੌਰਾ ਰਿਚਰਡ ਦਾ। ਇਹਦੇ ਅੰਦਰ ਜਿਹੜਾ ਬੈਠ ਕੇ ਸਕੂਨ ਮਿਲਦਾ ਹੈ, ਉਹ ਤਾਂ ਮਿਲਣਾ ਹੀ ਮਿਲਣਾ ਤੁਹਾਨੂੰ ਬੈਠ ਕੇ। ਜਦੋਂ ਇਹਨਾਂ ਦੀ ਹਿਸਟਰੀ ਜਾਣੋਗੇ, ਉਹ ਹਿਸਟਰੀ ਜਾਣ ਕੇ ਜਦੋਂ ਇੱਥੇ ਬੈਠੋਗੇ ਤੁਸੀਂ ਆ ਕੇ, ਤਾਂ ਬਹੁਤ ਜ਼ਿਆਦਾ ਸਕੂਨ ਮਿਲੂਗਾ। ਸੋ ਇਹਦੇ ਨਾਲ ਹੀ ਤੁਸੀਂ ਬਾਰਾਂ ਕਿਲੋਮੀਟਰ ਜੇ ਦੂਰ ਆਉਂਦੇ ਹੋ ਤਾਂ ਤੁਹਾਨੂੰ ਨਾਲ ਇੱਕ ਸ਼ੋਭਾ ਸਿੰਘ ਦੀ ਆਰਟ ਗੈਲਰੀ ਦੇਖਣ ਨੂੰ ਵੀ ਮਿਲੂਗੀ। ਰਸਤੇ ਦੇ ਵਿੱਚ ਚਾਹ ਦੀ ਖੇਤੀ ਹੁੰਦੀ ਹੈ, ਉਹ ਦੇਖਣ ਨੂੰ ਮਿਲੂਗੀ, ਤਾਂ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ। ਤੇ ਮੇਰੀ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਹਿਮਾਚਲ ਘੁੰਮਣ ਆਉਣਾ ਹੈ, ਸ਼ਿਮਲਾ ਮਨਾਲੀ ਨੂੰ ਛੱਡ ਕੇ, ਮਨਸੂਰੀ ਨੂੰ ਛੱਡ ਕੇ ਇੱਕ ਵਾਰ ਪਾਲਮਪੁਰ ਜ਼ਰੂਰ ਆਓ। ਤੇ ਪਾਲਮਪੁਰ ਆਉਂਦੇ ਹੋਏ ਤੇ ਇੱਧਰ ਵੀ ਤੁਸੀਂ ਨੌਰਾ ਰਿਚਰਡ ਦੇ ਘਰ ਜ਼ਰੂਰ ਆਉਣਾ ਹੈ। ਇਹ ਰੰਗਮੰਚ ਦੀ ਉਹ ਮਹਾਨ ਹਸਤੀ ਹੈ ਜਿਹਦੇ ਬਾਰੇ ਤੁਸੀਂ ਜਾਣ ਕੇ ਬਹੁਤ ਹੈਰਾਨ ਹੋਵੋਗੇ ਤੇ ਉਰੇ।